ਬੱਚੇ ਨੇ ਜਿਹੜੇ, ਉਹਨਾਂ ਨਾਲ ਹੈਪਨਿੰਗ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਪੇਰੈਂਟਸ ਨੂੰ ਗਿਆਨ ਨਹੀਂ ਹੁੰਦਾ, ਪੇਰੈਂਟਸ ਨੂੰ ਆਪਣਾ ਬੱਚਾ ਸਾਂਭਣਾ ਔਖਾ ਹੋ ਜਾਂਦਾ ਹੈ, ਕਿਉਂਕਿ ਇੱਕ ਬਹੁਤ ਵੱਡਾ ਮਾਨਸਿਕ ਝਟਕਾ ਵੀ ਬੱਚੇ ਨੂੰ ਲੱਗਦਾ ਹੈ। ਤਾਂ ਅਜਿਹੇ ਕੇਸਾਂ ਵਿੱਚ ਫਿਰ ਬੱਚੇ ਦੀ ਕਿਸ ਤਰ੍ਹਾਂ ਕਾਉਂਸਲਿੰਗ ਕੀਤੀ ਜਾਂਦੀ ਹੈ?
ਦੇਖੋ ਜੀ, ਸਭ ਤੋਂ ਫਸਟ ਸਟੈਪ ਤਾਂ ਇਹੀ ਹੈ, ਜਦੋਂ ਕਿਸੇ ਨੂੰ, ਚਾਹੇ ਉਹ ਆਂਢੀ ਗੁਆਂਢੀ ਹੈ, ਚਾਹੇ ਉਹ ਬੱਚਿਆਂ ਦੇ ਪੈਰੈਂਟਸ ਹੈ, ਚਾਹੇ ਟੀਚਰ ਹੈ, ਕੋਈ ਵੀ ਬੰਦਾ ਹੈ, ਅਗਰ ਉਹਨੂੰ ਇਹ ਕੇਸ ਟਰੇਸ 'ਚ ਆਉਂਦਾ ਹੈ ਤੇ ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ, ਤਾਂ ਇੱਕ ਸਾਡਾ ਟੋਲ ਫ੍ਰੀ ਨੰਬਰ ਹੈ 1098 1098, ਉਹ ਇਮੀਡੀਏਟਲੀ ਉੱਥੇ ਕਾਲ ਕਰ ਸਕਦਾ ਹੈ। ਸਾਡੀ ਟੀਮ ਆਪਣੇ ਆਪ ਤੋਂ ਉਹਦਾ ਸਾਰਾ ਪ੍ਰੋਸੈਸ ਫੋਲੋ ਕਰਵਾਏਗੀ। ਪ੍ਰੋਸੈਸ ਦੇ ਵਿੱਚ FIR, DDR, ਬੱਚੇ ਦਾ ਮੈਡੀਕਲ, ਬੱਚੇ ਦੀ ਕਾਉਂਸਲਿੰਗ ਸੈਸ਼ਨ, ਸਭ ਕੁਝ ਜਿਹੜਾ ਪ੍ਰੋਸੀਡ ਕਰਾਇਆ ਜਾਂਦਾ ਹੈ। ਉਸ ਤੋਂ ਇਲਾਵਾ ਜਿਵੇਂ ਇਹ ਬੱਚੇ ਜਿਹੜੇ ਹੁੰਦੇ ਨੇ, ਇਹਨਾਂ ਦੇ ਏਜ ਗਰੁੱਪ ਹੀ ਅਗਰ ਤੁਸੀਂ ਦੇਖ ਲਓ ਤਾਂ ਅੱਜ ਕੱਲ੍ਹ ਯੰਗਰ ਤੋਂ ਯੰਗਰ ਬੱਚਾ ਜਿਹੜਾ ਹੈ ਇਸ ਅਬਿਊਜ਼ ਤੋਂ ਜੂਝ ਰਿਹਾ ਹੈ ਤੇ ਸਾਡੇ ਕੋਲ ਕੇਸਿਸ ਰਿਪੋਰਟ ਹੋ ਰਹੇ ਨੇ। ਸੋ ਉਹ ਬੱਚੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਜੋ ਉਹਦੇ ਨਾਲ ਹੋਇਆ ਉਹ ਚੰਗਾ ਹੋਇਆ ਕਿ ਮਾੜਾ ਹੋਇਆ। ਸੋ ਇਹ ਇੱਕ ਉਹਦੀ ਨੀਂਹ ਹੁੰਦੀ ਹੈ ਉਹਦੀ ਜ਼ਿੰਦਗੀ ਨੂੰ ਲੈ ਕੇ। ਸੋ ਇਸ ਟਾਈਮ ਦੇ ਉੱਤੇ ਉਸ ਨੂੰ ਸੈਸ਼ਨਸ ਦੇਣੇ, ਕਾਉਂਸਲਿੰਗ ਉਹਨੂੰ ਪ੍ਰੋਵਾਈਡ ਕਰਨੀ, ਉਹਦੇ ਮੈਂਟਲ ਹੈਲਥ ਨੂੰ ਹੈਲਦੀ ਕਰਨਾ ਬੜਾ ਇੰਪੋਰਟੈਂਟ ਰੋਲ ਨਿਭਾਉਂਦਾ ਹੈ। ਸੋ ਸਾਡੇ ਵਿਭਾਗ ਦੇ ਵਿੱਚ ਕਾਉਂਸਲਰਸ ਪ੍ਰੋਫੈਸ਼ਨਲਸ ਹੈਗੇ ਨੇ, ਜਿੱਥੇ ਸਾਨੂੰ ਲੱਗਦਾ ਕਿ ਉਹਦੀ ਵਿਭਾਗੀ ਤੌਰ ਤੇ ਕਾਉਂਸਲਿੰਗ ਦੇ ਨਾਲ ਉਹਦੇ ਉੱਤੇ ਫਰਕ ਪੈ ਸਕਦਾ, ਤਾਂ ਅਸੀਂ ਇੱਥੇ ਵੀ ਉਹ ਬੱਚੇ ਦੀ ਫੈਮਿਲੀ ਨੂੰ ਇਨਫੋਰਮ ਕਰਦੇ ਹਾਂ ਕਿ ਤੁਸੀਂ ਕਦੇ ਵੀ ਸਾਡੇ ਕਾਉਂਸਲਰਸ ਕੋਲ ਆ ਕੇ ਉਹ ਬੱਚੇ ਦੀ ਕਾਉਂਸਲਿੰਗ ਸੈਸ਼ਨਸ ਕਰਵਾਏ ਜਾ ਸਕਦੇ ਨੇ। ਉਸ